ਇੱਥੇ ਇੰਨਾ ਬੁਰਾ ਹਾਲ ਆ, ਬੱਚੇ ਗਿਰ ਜਾਂਦੇ ਨੇ, ਕੋਈ ਮੋਟਰਸਾਈਕਲ ਲੈ ਕੇ ਗਿਰ ਜਾਂਦਾ, ਸੁੰਡੀਆਂ ਫਿਰਦੀਆਂ ਨੇ ਤੁਰੀਆਂ। ਦੇਖ ਲਓ, ਇੱਥੇ ਚਾਹੇ ਕੱਦੂ ਕਰਕੇ ਚੌਲ ਲਾ ਲਓ।
ਸਾਨੂੰ ਬਹੁਤ ਜਾਣੀ ਦਿੱਕਤਾਂ ਬਹੁਤ ਆਉਂਦੀਆਂ ਨੇ। 3 ਸਾਲ ਹੋ ਗਏ ਸਾਨੂੰ ਇਸ ਗੰਦ ਦੇ ਵਿੱਚ ਰਹਿੰਦਿਆਂ ਨੂੰ। ਸਾਡੇ ਬੱਚੇ ਵੀ ਵਿੱਚ ਗਿਰਦੇ ਨੇ ਜਾਂਦੇ ਤੇ ਅਸੀਂ ਵੀ ਵਿੱਚੋਂ। ਦੇਖ ਲਓ ਸਾਡਾ ਕੀ ਹਾਲ ਆ ਉੱਥੇ ਗਲੀ ਦਾ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਹੈਗਾ ਹਰਦੀਪ ਸਿੰਘ।
ਹਾਂਜੀ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਪੰਚਾਇਤ ਦੀ ਨਾਂ ਸੁਣਨ ਕਰਕੇ ਤੁਸੀਂ ਸਾਡੀ ਸੁਣਨ ਵਾਸਤੇ ਆਏ ਹੋ। ਅਸੀਂ ਪੰਚਾਇਤ ਦੇ ਕੋਈ ਦੋਖੀ ਨਹੀਂ, ਨਾ ਸਾਡੀ ਪੰਚਾਇਤ ਕੋਈ ਦੋਖੀ ਆ, ਨਾ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਆ। ਸਾਡੀ ਬੇਨਤੀ ਇਹੀ ਆ ਵੀ ਬੜੇ ਲੰਬੇ ਸਮੇਂ ਤੋਂ ਉਧਰ ਸਾਰੇ ਪਾਸੇ ਮਸ਼ੀਨ ਫਿਰਦੀ ਆ, ਸਾਰੇ ਪਾਸੇ ਸਫਾਈ ਹੁੰਦੀ ਆ।
ਕਿਹੜੇ ਪਾਸੇ ਜੀ?
ਹੈ, ਪਿੰਡ ਦੇ ਵਿੱਚ ਕਿਤੇ ਵੀ ਜਿੱਥੇ ਮਰਜ਼ੀ ਦੇਖ ਲਓ, ਉਹ ਪਾਲਾ ਠੇਕੇਦਾਰ ਵਿਚਾਰਾ ਲੱਗਿਆ ਰਹਿੰਦਾ ਵਾ, ਜਿੱਥੇ ਵੀ ਦੇਖੋ ਉੱਥੇ ਸਫਾਈ ਹੁੰਦੀ ਰਹਿੰਦੀ ਆ। ਇੱਧਰ ਨੂੰ ਜੇ ਕਿਸੇ ਪੰਚਾਇਤ ਮੈਂਬਰ ਨੂੰ ਕਹੀਏ, ਸਰਪੰਚ ਨੂੰ ਕਹੀਏ, ਕੋਈ ਝੱਕ ਕੇ ਨਹੀਂ ਰਾਜੀ। ਸਾਨੂੰ ਕਹਿ ਦਿੰਦੇ ਨੇ ਸਾਨੂੰ ਫੋਟੋਆਂ ਖਿੱਚ ਕੇ ਦੇ ਦਿਓ। ਫੋਟੋਆਂ ਖਿੱਚ ਕੇ ਤਾਂ ਸਫਾਈ ਨਹੀਂ ਹੋਣੀ, ਸਫਾਈ ਤਾਂ ਇੱਥੇ ਆਏ ਤੇ ਹੋਣੀ ਆ। ਇੱਥੇ ਇੰਨਾ ਬੁਰਾ ਹਾਲ ਆ, ਬੱਚੇ ਗਿਰ ਜਾਂਦੇ ਨੇ, ਕੋਈ ਮੋਟਰਸਾਈਕਲ ਲੈ ਕੇ ਗਿਰ ਜਾਂਦਾ, ਸੁੰਡੀਆਂ ਫਿਰਦੀਆਂ ਨੇ ਤੁਰੀਆਂ। ਦੇਖ ਲਓ, ਇੱਥੇ ਚਾਹੇ ਕੱਦੂ ਕਰਕੇ ਚੌਲ ਲਾ ਲਓ। ਪਹਿਲਾਂ ਖੇਤ 'ਚੋਂ ਜੇ ਉੱਪਰੋਂ ਦੀ ਢੱਕਣ ਵਾਲਾ ਜਿਹੜਾ ਨਿਕਲਦਾ ਸੀਗਾ ਪਾਣੀ, ਉਹ ਖੇਤ 'ਚ ਚਲੇ ਜਾਂਦਾ ਸੀ। ਹੁਣ ਖੇਤ ਵਾਲਿਆਂ ਨੇ ਵੀ ਮਿੱਟੀ ਲਾਤੀ ਪੂਰੀ, ਬੇਹੀ ਵੀ ਅੱਧੀ ਰਹਿ ਗਈ, ਮਿੱਟੀ ਲੱਗ ਗਈ, ਹੁਣ ਖੇਤ 'ਚ ਵੀ ਨਹੀਂ ਪਾਣੀ ਜਾਂਦਾ। ਅਸੀਂ ਤਾਂ ਖੇਤ ਵਾਲੇ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇੰਨਾ ਚਿਰ ਪਾਣੀ ਉੱਪਰੋਂ ਦੀ ਨਿਕਲ ਕੇ ਜਾਂਦਾ ਰਿਹਾ, ਚੱਲ ਸਾਡਾ ਸਾਹ ਮਿਲਦਾ ਰਿਹਾ। ਹੁਣ ਤਾਂ ਉਹ ਵੀ ਬੰਦ ਹੋ ਗਿਆ ਸਾਹ ਵੀ, ਸਾਰੇ ਪਾਣੀ ਤੁਰਿਆ ਫਿਰਦਾ, ਕੋਈ ਰਿਸ਼ਤੇਦਾਰ ਨਹੀਂ ਆ ਕੇ ਰਾਜੀ ਘਰੇ, ਨਾ ਅਸੀਂ ਬੁਲਾਉਣੇ ਆ। ਲੈਟਰੀਨਾਂ ਬਾਥਰੂਮ ਭਰੇ ਪਏ ਨੇ। ਅਸੀਂ ਮੈਂ ਕਹਿੰਦਾ ਚਾਰ ਪੰਜ ਘਰਾਂ ਨੇ ਤਾਂ ਸਾਰੇ ਬਾਥਰੂਮ ਵੀ ਚੱਕ ਚੱਕ ਕੇ ਉੱਚੇ ਕਰ ਲਏ ਆਪਣੇ। ਇੰਨਾ ਸਾਡਾ ਨੁਕਸਾਨ ਹੋਇਆ, ਕੋਈ ਝਾਕਦਾ ਹੀ ਨਹੀਂ ਇੱਧਰ ਨੂੰ।
ਕੀ ਨਾਮ ਜੀ ਪਿੰਡ ਸਰਪੰਚ ਦਾ ਕੀ ਨਾਮ ਆ?
ਪਿੰਦਾ ਸਰਪੰਚ, ਉਹਦੇ ਘਰ ਵਾਲੀ ਸਰਪੰਚ ਆ ਹਰਪ੍ਰੀਤ ਕੌਰ।
ਹਾਂਜੀ।
ਪਲਵਿੰਦਰ ਸਿੰਘ ਆ।
ਅੱਛਾ ਜੀ।
ਸਾਡੀ ਉਹਦੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡਾ ਤਾਂ ਇਹੀ ਹੈ ਵੀ ਸਾਡਾ ਕੰਮ ਹੋਵੇ ਭਾਈ।
ਉਹਨਾਂ ਨੇ ਕਿਹਾ ਨਹੀਂ ਮਤਲਬ?
ਉਹਨੂੰ ਇੱਕ ਵਾਰੀ ਨਹੀਂ, ਕਈ ਵਾਰੀ ਕਿਹਾ।
ਹਾਂਜੀ।
ਇਕੱਲੇ ਨੇ ਨਹੀਂ ਕਿਹਾ, ਇਕੱਠੇ ਹੋ ਕੇ ਵੀ ਕਿਹਾ, ਸਾਰਿਆਂ ਨੇ ਕਿਹਾ।
ਉਹ ਕੱਲ ਵੀ ਮੁੰਡਾ ਗਿਆ, ਕੋਈ ਬੀਹੀ ਉੱਚੀ ਕਰ ਲੈਂਦਾ, ਕੋਈ ਹੌਦੀ ਉੱਚੀ ਕਰ ਲੈਂਦਾ, ਬੁਰਾ ਹਾਲ ਹੋਇਆ ਪਿਆ। ਮੀਂਹ ਪੈਂਦਾ, ਮੂਹਰੇ ਬੰਨ ਲਾ ਲੈਂਦੇ ਨੇ। ਆਹ ਦੇਖ ਲਓ ਬੰਨ ਕਿੰਨੇ ਲੱਗੇ ਹੋਏ ਨੇ। ਜਿਹਦਾ ਹੱਲ ਹੋ ਜਾਵੇ, ਤੁਹਾਡੇ ਥਰੂ ਹੀ ਹੋ ਜਾਵੇ, ਤੁਹਾਡਾ ਧੰਨਵਾਦ। ਪੰਚਾਇਤ ਕਰ ਦੇਵੇ, ਉਹਦਾ ਧੰਨਵਾਦ ਕਰ ਲਾਂਗੇ। ਨਹੀਂ, ਅਸੀਂ ਜਿਹੜੀ ਕਾਰਵਾਈ ਹੋਊਗੀ, ਅਸੀਂ ਇਕੱਠੇ ਹੋ ਕੇ ਅਸੀਂ ਅੱਗੇ ਜਾਵਾਂਗੇ, ਕਾਨੂੰਨੀ ਕਾਰਵਾਈ ਕਰ ਲਾਂਗੇ ਫਿਰ ਅਸੀਂ।
ਜੀ, ਕਿੰਨੇ ਸਮੇਂ ਤੋਂ ਜਿਹੜੀ ਪਰੇਸ਼ਾਨੀ ਆ ਜੀ ਮਤਲਬ?
2-3 ਸਾਲ ਹੋ ਗਏ ਜੀ, ਉਹ ਤੋਂ ਵੱਧੇ ਹੋ ਗਿਆ। ਪਹਿਲਾਂ ਉਧਰੋਂ ਆ ਕੇ ਸਫਾਈ ਕਰਕੇ ਚੱਲ ਜਾਂਦੇ, ਉਧਰ ਹੌਦੀਆਂ, ਇੱਧਰ ਵੜਦਾ ਹੀ ਨਹੀਂ ਕੋਈ।
ਤੇ ਕਿੰਨੀਆਂ ਗਲੀਆਂ ਦਾ ਮਤਲਬ ਕਿ ਪਿੰਡ 'ਚ ਕਿੰਨੀਆਂ ਗਲੀਆਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ?
ਹਾਂਜੀ, ਸਾਡੇ ਵਾਲੀ ਦਾ ਸਾਰਿਆਂ ਨਾਲ ਵੱਧ ਬੁਰਾ ਹਾਲ ਆ ਜੀ।
ਹਾਂਜੀ।
ਹੋਰ ਵੀ ਨਿਕਲੀਆਂ ਜਿਹੜੀਆਂ ਹੋਰ ਪਾਸੇ ਨਿਕਲਦਾ ਸੀ, ਉਹ ਪਾਲੇ ਠੇਕੇ ਆ ਰਹੇ, ਸਾਰੀ ਸਫਾਈ ਕਰਕੇ ਠੀਕ ਕਰਤੀਆਂ, ਉਹ ਸਾਰੀਆਂ ਚਾਲੂ ਕਰਤੀਆਂ।
ਹਾਂਜੀ।
ਇਹਦੇ ਨੂੰ ਝਾਕਦਾ ਹੀ ਨਹੀਂ ਹੈਗਾ ਸਾਡੇ ਵੱਲ ਨੂੰ ਕੋਈ।
ਹੂੰ।
ਹੁਣ ਕਿਹਦੀਆਂ ਮਿੰਨਤਾਂ ਕਰੀ ਜਾਈਏ? ਅਸੀਂ ਡਿਊਟੀ ਵੀ ਕਰਨੀ ਹੈ, ਬੱਚੇ ਵੀ ਪਾਲਣੇ ਆ, ਘਰੇ ਬਹਿ ਨਹੀਂ ਸਕਦੇ। ਇੱਥੇ ਇੱਕ ਵਾਰੀ ਨਹੀਂ, ਕਿੰਨੀ ਵਾਰੀ ਕੋਈ ਸਫਾਈ ਕਰਨ ਆਇਆ, ਕਦੇ 2-200 ਰੁਪਇਆ ਦੇ ਦਿਓ, ਕਦੇ 5-500 ਰੁਪਇਆ ਦੇ ਦਿਓ, ਕਦੇ 100-100 ਦੇ ਦਿਓ। ਅਸੀਂ ਕਿੱਥੋਂ ਪੈਸੇ ਦਈਏ? ਅਸੀਂ ਆਪਣੇ ਬੱਚੇ ਪਾਲੀਏ ਕਿ ਅਸੀਂ ਪੈਸੇ ਇਕੱਠੇ ਕਰ ਕਰ ਦਈਏ? ਇਹ ਤਾਂ ਪੰਚਾਇਤ ਦਾ ਕੰਮ ਆ, ਪੰਚਾਇਤ ਕਰਾਉਂਦੀ ਨਹੀਂ।
ਹੂੰ।
ਫਿਰ ਵਿੱਕੀ ਪੰਚ ਨੂੰ ਬੁਲਾਇਆ ਉਰੇ, ਵਿੱਕੀ ਪੰਚ ਕਹਿੰਦਾ ਮੈਂ ਕਰਵਾ ਦਿੰਦੇ ਆ।
ਹੂੰ।
ਹੈਂ, ਮੈਂ ਕਿਹਾ ਵੀ ਕਰਵਾਉਣਾ ਤਾਂ ਕਰਵਾ ਦਿਓ, ਨਹੀਂ ਕੱਲ੍ਹ ਨੂੰ ਨਿਊਜ਼ ਚੈਨਲ ਨਾਲ ਆ ਗਏ ਫਿਰ ਤੁਸੀਂ ਦੇਖ ਲਓ, ਫਿਰ ਤੁਸੀਂ ਔਖੇ ਹੋਣਾ ਵਾ। ਹੈਂ, ਸਾਮੀ ਉਲਟਾ ਇਹ ਪਾਲਾ ਠੇਕੇਦਾਰ ਆ, ਇਹ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਇਹਨੂੰ ਵੀ ਰੋਕਦੇ ਨੇ ਵੀ ਨਾ ਹੋਵੇ ਕੰਮ, ਅਸੀਂ ਗੰਦ 'ਚ ਥੋੜ੍ਹੀ ਰਹਿਣਾ ਵਾ।
ਹੂੰ।
ਫਿਰ ਜਿਹੜਾ ਕਾਨੂੰਨੀ ਹੁੰਦਾ ਵਾ ਚੈਪਟਰ, ਫਿਰ ਅਸੀਂ ਉਹ ਖੋਲ੍ਹ ਲਾਂਗੇ।
ਹਾਂਜੀ।
ਹਾਂਜੀ ਵੀਰ ਜੀ, ਸਾਨੂੰ ਬਹੁਤ ਜਾਣੀ ਦਿੱਕਤਾਂ ਬਹੁਤ ਆਉਂਦੀਆਂ ਨੇ। 3 ਸਾਲ ਹੋ ਗਏ ਸਾਨੂੰ ਇਸ ਗੰਦ ਦੇ ਵਿੱਚ ਰਹਿੰਦਿਆਂ ਨੂੰ। ਸਾਡੇ ਬੱਚੇ ਵੀ ਵਿੱਚ ਗਿਰਦੇ ਨੇ ਜਾਂਦੇ ਤੇ ਅਸੀਂ ਵੀ ਵਿੱਚੋਂ ਦੇਖ ਲਓ ਸਾਡਾ ਕੀ ਹਾਲ ਆ ਉੱਥੇ ਗਲੀ ਦਾ।
ਸੁੱਕੀਆਂ ਪਈਆਂ ਪਈਆਂ ਨੇ।
ਤੇ ਇਹਨੂੰ ਕੋਈ ਨਹੀਂ ਸਾਡੀ ਸੁਣਾਈ ਕਰਦਾ। ਅਸੀਂ ਬਹੁਤ ਕਹਿ ਕੇ ਹੰਭਲੇ।
ਕੀ ਨਾਂ ਜੀ ਪਿੰਡ ਦੇ ਸਰਪੰਚ ਦਾ ਕੀ ਨਾਂ ਹੈ ਜੀ?
ਪਿੰਦਾ ਸਰਪੰਚ
ਅੱਛਾ ਜੀ, ਤੇ ਕਿਹੜਾ ਪਿੰਡ ਹੈ ਜੀ ਆਪਣਾ ਇਹ?
ਕਨੇਚ।
ਇਹ ਕਿੰਨੇ ਸਮੇਂ ਤੋਂ ਪਰੇਸ਼ਾਨੀ ਆ ਰਹੀ ਹੈ ਜੀ?
ਸਾਨੂੰ ਤਾਂ ਜੀ ਇਹ ਹੋ ਗਏ 2-2.5 ਸਾਲ ਹੋ ਗਏ ਉਹਨੇ, ਤਿੰਨ ਦਾ ਹੀ ਗੇੜ ਹੋ ਗਿਆ ਸਾਨੂੰ ਤਾਂ ਜੀ।
ਹਾਂਜੀ। ਹਾਂਜੀ।
ਅਸੀਂ ਡੈਪਰਾਂ ਨਾਲ ਵੀ ਆਹ ਪਾ ਪਾ ਕੂੜਾ ਮੈਂ ਬਾਲਟੀਆਂ ਨਾਲ ਸਿੱਟਦੀਆਂ ਖੱਤੇ 'ਚ।
ਹਾਂਜੀ, ਤੇ
ਹੁਣ ਖੱਤੇ ਵਾਲੇ ਵੀ ਨਹੀਂ ਸਾਨੂੰ ਉਹ ਕਰਨ ਦਿੰਦੇ ਹੈਗੇ।
ਪਿੰਡ ਦੇ ਸਰਪੰਚ ਨਾਲ ਗੱਲਬਾਤ ਕੀਤੀ ਜੀ ਕੋਈ?
ਕਈ ਵਾਰ ਅਸੀਂ ਕਿਹਾ, ਉਹਨੇ ਇੱਕ ਵਾਰੀ ਕਰਾ ਤੇ ਕਹਿ ਦਿੰਦਾ ਅਸੀਂ ਕਰਾ ਤੇ, ਅਸੀਂ ਭੇਜੇ ਨੇ ਬੰਦੇ।
ਹਾਂਜੀ। ਹਾਂਜੀ।
ਸਾਡੇ ਇੱਥੇ ਤਾਂ ਹੀ ਕੋਈ ਬੰਦਾ ਉੱਪੜਦਾ ਹੀ ਨਹੀਂ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਜੀ, ਮਤਲਬ ਗਲੀ ਦਾ ਜਿਹੜਾ ਮਸਲਾ ਕਾਫੀ ਤੁਹਾਡਾ ਜੀ?
ਨਹੀਂ ਵੀਰ ਜੀ, ਤੁਹਾਡੇ ਸਾਹਮਣੇ ਹੀ ਹੈ ਗਲੀ ਦਾ ਮਸਲਾ।
ਹਾਂਜੀ।
ਦੇਖੋ ਕਿੰਨੀ ਗੰਦੀ ਗਲੀ ਹੈਗੀ, ਕਿਵੇਂ ਬੱਚੇ ਲੰਘਦੇ ਆ, ਸਿਆਣੇ ਬਹੁਤ ਡਿੱਗ ਵੀ ਜਾਂਦੇ ਵਿੱਚ।
ਹੂੰ। ਹੂੰ। ਕਿੰਨੇ ਸਮੇਂ ਤੋਂ ਪਰੇਸ਼ਾਨੀ ਆ ਰਹੀ ਹੈ ਜੀ?
3-2.5 ਸਾਲ ਹੋ ਗਏ।
ਤੇ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਮੰਗ ਕੀ ਕਰਨੀ, ਤੁਹਾਡੇ ਸਾਹਮਣੇ ਵੀ ਗਲੀ ਸਾਫ਼ ਹੋਣੀ ਚਾਹੀਦੀ, ਸਾਡੀ ਪਾਣੀ ਨਿਕਲਦਾ ਹੋਵੇ, ਜਿਹੜਾ ਮੱਛਰ ਇੰਨਾ ਪੈਦਾ ਹੁੰਦਾ ਅੰਦਰ ਜਾਂਦਾ ਗਾ।
ਹੂੰ। ਹੂੰ।
ਬਸ ਸਾਡਾ ਤਾਂ ਇਹੀ ਧੰਨਵਾਦ ਆ ਵੀ ਸਾਫ਼ ਸੁਥਰੀ ਗਲੀ ਚਾਹੀਦੀ ਸਾਨੂੰ।
ਹਾਂਜੀ ਮਾਤਾ ਜੀ।
ਉਹਦਾ ਹੁਣ ਤੁਹਾਨੂੰ ਦਿਸਦਾ ਹੀ ਹੈ ਜੋ ਵੀ ਹੈਗਾ ਵੀਰ ਜੀ। ਦੇਖੋ, ਬਹੁਤ ਜ਼ਿਆਦਾ ਪਰੇਸ਼ਾਨੀ। ਅਸੀਂ ਗੁਰਦੁਆਰਾ ਸਾਹਿਬ ਆਉਂਦੇ ਹਾਂ ਬੜੇ ਮੁਸ਼ਕਲ ਤੇ ਨਾਲ, ਇੱਥੋਂ ਅਸੀਂ ਕ੍ਰਾਸ ਹੁੰਦੇ ਹਾਂ, ਬਹੁਤ ਜ਼ਿਆਦਾ ਤਿਲਕਣਾ, ਬਹੁਤ ਜ਼ਿਆਦਾ। ਪਲਾਸਟਿਕ ਦੇ ਬੂਟ ਪਾ ਕੇ ਆਉਂਦੇ ਹਾਂ, ਕੋਈ ਸਾਡੀ ਸੁਣਾਈ ਨਹੀਂ ਕਰਦਾ।
ਤੇ ਪਿੰਡ ਦੇ ਸਰਪੰਚ ਨਾਲ ਗੱਲਬਾਤ ਨਹੀਂ ਕੀਤੀ ਜੀ ਕੋਈ?
ਕੋਈ ਸਰਪੰਚ ਨਹੀਂ ਗਾ। ਹਾਂ, ਸਰਪੰਚ ਨੂੰ ਵੀ ਕਿੰਨੀ ਵਾਰ ਕਹਿੰਦੇ ਹਾਂ ਅਸੀਂ ਜਾ ਕੇ ਵੀ ਦੇਖੋ ਸਾਡਾ ਗਲੀ ਕਿਵੇਂ ਹੈ, ਕੀ ਹਾਲ ਹੈ ਇਹਦਾ।
ਸਰਪੰਚ ਕੌਣ ਆ ਜੀ ਇੱਥੇ ਇਸ ਨਗਰ ਦਾ?
ਪਿੰਡ ਦਾ ਸਰਪੰਚ ਹੈ।
ਅੱਛਾ ਜੀ, ਸਰਪੰਚ ਵੀ ਮਤਲਬ ਉਹਦੇ ਘਰ ਸਰਪੰਚ ਤੇ ਆਪ ਪੰਚ ਹੈ ਜੀ ਇਸ ਜਗ੍ਹਾ ਤੇ ਤਾਂ ਵੀ ਕੋਈ ਹੱਲ ਨਹੀਂ ਹੋਇਆ ਜੀ?
ਹਾਂ ਵੀ ਜਾਣੀ ਹਾਂ ਹਾਂ, ਦੋ ਹੀ ਤੇ। ਹਾਂ, ਕੋਈ ਹੱਲ ਨਹੀਂ ਹੋਇਆ। ਅਸੀਂ ਤਾਂ ਬਹੁਤ ਵਾਰ ਇਕੱਠੀਆਂ ਹੋ ਕੇ ਬੀਬੀਆਂ ਗਏ ਆ ਵੀ ਦੇਖੋ ਸਾਡੀ ਗਲੀ ਜਾ ਕੇ ਕੀ ਬਣਿਆ ਹੋਇਆ ਗਲੀ ਦਾ। ਬਹੁਤ ਪਰੇਸ਼ਾਨੀ ਹੈ ਸਾਨੂੰ। ਰਿਸ਼ਤੇਦਾਰ ਵੀ ਨਹੀਂ ਸਾਡਾ ਕੋਈ ਆਉਂਦਾ, ਲੱਗਾ ਤੁਹਾਡਾ ਰਸਤਾ ਹੀ ਸਾਫ਼ ਹੈ, ਕਿੱਧਰ ਨੂੰ ਆਈਏ ਭਾਈ ਅਸੀਂ? ਬਹੁਤ ਔਖੇ ਹਾਂ ਅਸੀਂ ਇਸ।
ਮੀਂਹ ਸਾਰਾ ਪਿਆ ਸੀ, ਗਲੀਆਂ 'ਚ ਖੜੇ ਆ ਸਾਰੇ ਲੋਕ ਗਲੀਆਂ 'ਚ ਖੜੇ ਸੀਗੇ। ਅੰਦਰ ਲੋਕ ਜਿਹਨਾਂ ਦੇ ਗਲੀਆਂ ਸਾਫ਼ ਨੇ ਉਹ ਅੰਦਰ ਬੈਠੇ ਸੀ। ਅਸੀਂ ਸਾਰਾ ਮੀਂਹ ਪਾਣੀ ਪਾਇਆ ਵਾ, ਨਾ ਸਾਨੂੰ ਖੱਤੇ ਵਾਲਾ ਪਾਣੀ ਕੱਢਣ ਦਿੰਦਾ ਵਾ। ਜਿੰਨਾ 2-3 ਘੰਟੇ ਜਿਹੜਾ ਵੀ ਕੱਲ ਮੀਂਹ ਪਿਆ, ਸਾਰਾ ਅਸੀਂ ਦਰਾਂ ਤੇ ਖੜ ਕੇ ਆਪਣੇ ਸਿਰ ਤੇ ਮੀਂਹ ਪਾਇਆ ਵਾ। ਦੇਖ ਲਓ ਸਾਡਾ ਕਿੰਨਾ ਨੁਕਸਾਨ ਹੁੰਦਾ ਵਾ।
ਕਿੰਨੇ ਸਮੇਂ ਤੋਂ ਪਰੇਸ਼ਾਨੀ ਹੈ ਇਸ ਕੰਮ, ਕਿੰਨੇ ਸਮੇਂ ਤੋਂ ਜਿਹੜੀ ਪਰੇਸ਼ਾਨੀ ਸਾਨੂੰ?
3 ਸਾਲ ਹੋ ਚੱਲੇ ਨੇ ਇਹਨੂੰ, ਪੂਰੇ 3 ਸਾਲ ਦਾ ਆਹੀ ਕੰਮ ਹੈਗਾ। ਬਹੁਤ ਨੁਕਸਾਨ ਆ, ਮੱਛਰ ਸਾਡੇ ਲੜਦਾ ਵਾ, ਨਾ ਬਾਹਰ ਵੀ ਨਹੀਂ ਪੈਂਦਾ ਸੀ। ਪੂਰੀ ਗਰਮੀ ਸਾਰੇ ਘਰ ਆ ਵਹੀ ਦੇ ਅੰਦਰ ਹੀ ਪੈਂਦੇ ਆ, ਇੰਨਾ ਸਾਡਾ ਬੁਰਾ ਹਾਲ ਆ।
ਤੇ ਪੰਚ ਸਰਪੰਚ ਕੋਲ ਗੱਲਬਾਤ?
ਬਹੁਤ ਵਾਰ ਗਏ ਆ, ਇਕੱਠੇ ਹੋ ਕੇ ਵੀ ਗਏ ਆ, ਕੋਈ ਨਹੀਂ ਸੁਣਦਾ ਹੈਗਾ ਸਾਡੀ ਤਾਂ, ਕੋਈ ਵੀ ਨਹੀਂ ਸੁਣਦਾ ਹੈਗਾ। ਪੈਸੇ ਵੀ ਦੇ ਦਿੰਦੇ ਆ ਤਾਂ ਵੀ ਨਹੀਂ ਸੁਣਦਾ ਹੈਗਾ। ਕਦੇ 100 ਰੁਪਈਆ, ਕਦੇ 50 ਰੁਪਈਆ ਇਕੱਠੇ ਕਰ ਕਰ ਦਿੰਦੇ ਆ, ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਹੈਗਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਮੰਗ ਕਰਦੇ ਵੀ ਬਸ ਸਾਡੀਆਂ ਗਲੀਆਂ ਸਾਫ਼ ਹੋ ਜਾਣ ਸਾਰੀਆਂ। ਸਾਨੂੰ ਲੰਘਣ ਤੋਂ ਬਹੁਤ ਪਰੇਸ਼ਾਨੀ ਆਉਂਦੀ ਆ, ਮੋਟਰਸਾਈਕਲ ਹੀ ਲੰਘਦੇ, ਅਸੀਂ ਪਿੱਛੇ ਖੜਾ ਕੇ ਆਉਂਦੇ ਆ, ਪੈਰ ਗੰਦੇ ਹੁੰਦੇ ਆ ਸਾਡੇ, ਬਹੁਤ ਪਰੇਸ਼ਾਨੀ ਆਉਂਦੀ ਆ ਸਾਨੂੰ ਤਾਂ ਵੀਰ ਜੀ।
ਹੈਲੋ, ਹਾਂਜੀ, ਕੁਲਵਿੰਦਰ ਸਿੰਘ ਜੀ?
ਹੈਲੋ, ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਹਾਂਜੀ, ਪੱਤਰਕਾਰ ਗੱਲ ਕਰ ਰਿਹਾ ਜੀ ਸਵਰਨਜੀਤ ਸਾਹਨੇਵਾਲ ਤੋਂ।
ਹਾਂਜੀ ਵੀਰ ਜੀ।
ਹਾਂਜੀ, ਤੁਹਾਡੇ ਇੱਕ ਪਿੰਡ ਦਾ ਸੀ ਮਸਲਾ ਜੀ ਆਪਣਾ ਆਇਆ ਸੀਗਾ ਜੀ, ਗਲੀ ਨਾਲੀ ਦਾ ਕੋਈ ਸੀਗਾ ਤੇ ਕਾਫੀ ਗਲੀ ਨਾਲੀ ਮਤਲਬ ਪਿੰਡ ਦੀ ਗਲੀ 'ਚ ਮਤਲਬ ਕਾਫੀ ਨਾਲੀ ਪਾਣੀ ਪੂਣੀ ਖੜਾ ਜੀ, ਜਮ੍ਹਾਂ ਹੋਇਆ ਪਿਆ ਇੱਥੇ ਤੇ ਪਿੰਡ ਦੇ ਲੋਕ ਕਾਫੀ ਇਕੱਠੇ ਹੋਏ ਨੇ ਜੀ।
ਅੱਛਾ ਜੀ, ਠੀਕ ਹੈ। ਇਹ ਉਹ ਪਰੇ ਹੋਣੀ ਆ ਸਿਰੇ ਤੇ ਇੱਕ ਗਲੀ ਆ ਵੀਰੇ।
ਹਾਂਜੀ।
ਹਾਂਜੀ, ਉਹਦੇ ਵਿੱਚ ਵੀਰੇ ਮਗਰ ਸਿਰੇ ਤੇ ਜਾ ਕੇ ਪਾਣੀ ਖੜ ਜਾਂਦਾ। 2-3 ਦਿਨ ਹੋ ਗਏ, ਜਮਾਦਾਰ ਆਇਆ ਸੀਗਾ ਤੇ ਆ ਕੇ ਗਿਆ ਤੇ ਮੈਨੂੰ ਇਹਨੇ ਦੱਸਿਆ ਨਹੀਂ ਕੁਛ ਅਜੇ ਵੀ ਹਾਂ ਉਹ ਨਿਕਲ ਗਿਆ ਜਾਂ ਨਹੀਂ।
ਹਾਂਜੀ। ਹਾਂਜੀ।
ਅੱਜ ਪਤਾ ਲੱਗਿਆ ਸੀਗਾ।
ਹਾਂਜੀ।
ਅੱਜ ਕੋਈ ਮੀਂਹ ਵੀ ਪੈ ਗਿਆ ਨਾ ਰਾਤ, ਕੱਲ੍ਹ ਵੀ ਮੀਂਹ ਮੂੰਹ ਪੈ ਗਿਆ, ਮੀਂਹ ਕਰਕੇ ਮਾੜਾ ਮੋਟਾ ਪਾਣੀ ਖੜ ਗਿਆ।
ਤੇ ਹਾਂਜੀ।
ਕੋਈ ਗੱਲ ਨਹੀਂ ਵੀਰੇ, ਜੋ ਹੈਗਾ ਉਹਦਾ ਇੱਕ ਅੱਧੇ ਦਿਨ 'ਚ ਕਰਵਾ ਦਿੰਦੇ ਹਾਂ ਉਹਦਾ, ਅੱਜ ਜਾਂ ਕੱਲ੍ਹ ਨੂੰ ਕਰਵਾ ਦਿੰਦੇ ਹਾਂ ਜੀ।
ਤੇ ਕਹਿ ਰਹੇ ਪਿੰਡ ਲੋਕ ਕਹਿ ਰਹੇ ਕਾਫੀ ਲੰਬੇ ਸਮੇਂ ਤੋਂ ਮਤਲਬ ਪ੍ਰੋਬਲਮ ਆ ਰਹੀ ਹੈ ਜੀ, 2-2.5 ਸਾਲਾਂ ਤੋਂ ਜਿਹੜੀ ਇਹ ਹੈਗੀ ਹੈ ਜਿਹੜੀ ਪ੍ਰੋਬਲਮ।
ਨਹੀਂ ਨਹੀਂ, ਇੰਨੇ ਸਮੇਂ ਤੋਂ ਨਹੀਂ, ਪਹਿਲਾਂ ਹੀ ਚੱਲਦਾ ਸੀਗਾ ਪਾਣੀ।
ਹਾਂਜੀ।
ਹਾਂਜੀ, ਤਾਂ ਉਹ ਕੁਛ ਲੰਬਾ ਮਹੀਨਾ, 2-3 ਕੁ ਮਹੀਨੇ ਹੋ ਗਏ ਮੈਨੂੰ ਲੱਗਦਾ ਜਦੋਂ ਜਮਾਦਾਰ ਆਇਆ ਨੀ ਗਾ, ਤੇ ਉੱਧਰ ਖੇਤਾਂ ਵਾਲੇ ਪਾਸੇ ਮਾੜਾ ਮੋਟਾ ਪਾਣੀ ਨਿਕਲੀ ਜਾਂਦਾ ਤਾਂ ਉਹਨਾਂ ਦਾ ਕੰਮ ਚੱਲੀ ਜਾਂਦਾ ਸੀਗਾ।
ਹਾਂ, ਕਾਫੀ ਕਾਫੀ ਗਲੀ ਦੇ ਵਿੱਚ ਮਤਲਬ ਕਾਫੀ ਪਾਣੀ ਖੜਾ ਹੋਇਆ, ਮਤਲਬ ਉਹ ਜਿਹੜੇ ਖੇਤ ਗਲੀਆਂ ਦੱਸ ਰਹੇ ਨੇ, ਗਲੀਆਂ ਵੀ ਉੱਧਰ ਮਿੱਟੀ ਮੁੱਟੀ ਲਾਈ ਹੋਈ ਹੈ, ਮਤਲਬ ਉਹ ਰਸਤਾ ਜਿਹੜਾ ਪਾਣੀ ਲੰਘਣ ਉਹ ਵੀ ਬੰਦ ਕੀਤਾ ਇਹਨਾਂ ਦਾ, ਲੰਘਣਾ ਬਹੁਤ ਔਖਾ ਹੋਇਆ ਪਿਆ ਵਾ।
ਹਾਂ, ਅੱਗੇ ਉਹ ਮਿੱਟੀ ਹੈ ਨਹੀਂ ਸੀ, ਉਹ ਤਾਂ ਖੇਤ ਮਾੜਾ ਮੋਟਾ ਜਾਈ ਜਾਂਦੇ, ਚਲੋ ਕੰਮ ਚੱਲੀ ਜਾਂਦਾ ਸੀਗਾ।
ਹਾਂਜੀ।
ਚਲੋ ਮੈਨੂੰ ਲੱਗਦਾ ਖੇਤ ਵਾਲਿਆਂ ਪਾਸੇ ਮਿੱਟੀ ਲੱਗ ਗਈ, ਉੱਧਰ ਉੱਚਾ ਹੋ ਗਿਆ, ਉੱਧਰ ਪਾਣੀ ਤਾਂ ਕਰਕੇ ਹੁਣ ਗਲੀ 'ਚ ਖੜਾ ਵਾ।
ਹਾਂਜੀ ਹਾਂਜੀ, ਤੇ ਇਹਨਾਂ ਦੇ ਹੁਣ ਕੋਈ ਹੱਲ?
ਕੋਈ ਗੱਲ ਨਹੀਂ ਬਾਈ ਜੀ, ਬਸ ਇੱਕ ਅੱਧੇ ਦਿਨ 'ਚ ਕਰਾ ਦਿੰਦੇ ਹਾਂ, ਹੋ ਜੂ ਅੱਧੀ ਹੋ ਜੂ ਸ਼ਾਇਦ, ਦੇਖ ਦਿੰਦੇ ਹਾਂ।
ਹਾਂਜੀ। ਠੀਕ ਹੈ ਜੀ।
ਹਾਂ, ਆਏ ਸੀਗਾ ਉਦੋਂ ਜਮਾਂਦਾਰ, 2 ਦਿਨ ਆਉਂਦਾ ਜਾਂਦਾ ਰਿਹਾ, ਪਰ ਮੈਨੂੰ ਦੱਸਿਆ ਨਹੀਂ ਕਿਸੇ ਨੇ ਵੀ ਹੱਲ ਹੋਇਆ ਜਾਂ ਨਹੀਂ ਹੋਇਆ।
ਅੱਛਾ ਜੀ। ਆਹੋ ਜੀ, ਤੁਹਾਡਾ ਮੈਂ ਜਾ ਕੇ ਆਇਆ ਪਿੰਡ ਦੇ, ਮਤਲਬ ਕਾਫੀ ਮਤਲਬ ਇਕੱਠੇ ਹੋਏ ਨੇ ਪਿੰਡ ਦੇ ਲੋਕ, ਕਾਫੀ ਗਲੀ ਵਾਲੇ ਇਕੱਠੇ ਹੋਏ ਨੇ ਇੱਥੇ ਦੇ, ਕਹਿੰਦੇ ਜੀ ਕਾਫੀ ਪ੍ਰੋਬਲਮ, ਜਿਹੜੀ ਸਮੱਸਿਆ ਬਹੁਤ ਸਾਹਮਣਾ ਕਰਨਾ ਪੈ ਰਿਹਾ ਜੀ।
ਹਾਂ, ਨਹੀਂ ਫਿਰ ਉਹ ਉੱਦਣੇ ਦੱਸ ਦਿੰਦੇ ਨਾ ਫਿਰ, ਜਿੱਦਣ ਆਇਆ ਵੀ ਭਾਈ ਕਰਕੇ ਨਹੀਂ ਗਿਆ ਲੋਟ ਜਾਂ ਹੋਇਆ ਨਹੀਂ ਲੋਟ, ਉੱਦਣੇ ਦੱਸ ਦਿੰਦੇ, ਆਪਾਂ ਦੂਜੇ ਦਿਨ ਕਰਵਾ ਦਿੰਦੇ।
ਹੂੰ।
ਅੱਗੇ ਵੀ ਆਪਾਂ ਕਰਾਉਂਦੇ ਹਾਂ, ਹੁਣ ਹੋਰ ਗਲੀਆਂ ਹੁੰਦੀਆਂ ਜੋ ਕਰਾਉਂਦੇ ਹਾਂ ਕਹਿ ਕੇ ਫਿਰ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ ਦੇਖ ਲਓ ਸਰ ਅੱਧਾ ਕੰਮ ਕਰਵਾਉਣਾ ਹੈ ਨਾ।
ਕੋਈ ਗੱਲ ਨਹੀਂ, ਹੋ ਜੂ, ਹੋ ਜੂ ਜੀ, ਹੋ ਜੂ, ਹੋ ਜੂ, ਕੋਈ ਚੱਕਰ ਨਹੀਂ।
ਠੀਕ ਠੀਕ ਹੈ।
ਠੀਕ ਹੈ, ਧੰਨਵਾਦ ਜੀ।